ਜਦੋਂ ਬਠਿੰਡੇ ਚੰਡੀਗੜ੍ਹ ਨੂੰ ਜਾਂਦੇ ਹਾਂ ਅਤੇ ਆਦੇਸ਼ ਉੱਥੇ ਯੂਨੀਵਰਸਿਟੀ ਆਉਂਦੀ ਹੈ, ਮੈਡੀਕਲ ਕਾਲਜ ਆਉਂਦਾ, ਉਹਦੀ ਪਾਰਕਿੰਗ ਦੇ ਵਿੱਚੋਂ ਕਹਿੰਦੇ ਇੱਕ ਗੱਡੀ ਦੇ ਵਿੱਚੋਂ ਲਾਸ਼ ਮਿਲੀ ਅਤੇ ਲਾਸ਼ ਦਾ ਵੀ ਉਦੋਂ ਪਤਾ ਲੱਗਿਆ ਜਦੋਂ ਬਦਬੂਦਾਰ ਹੋ ਗਈ, ਉਹ 'ਚ ਬਦਬੂ ਆਉਣ ਲੱਗ ਗਈ। ਦੋ ਤਿੰਨ ਦਿਨ ਪੁਰਾਣੀ ਕਹਿ ਰਹੇ ਆ ਵੀ ਇਸ ਦੇਖਣ ਦੇ ਵਿੱਚੋਂ ਲੱਗਦਾ। ਔਰ ਪਛਾਣ ਹੋਈ ਅਤੇ ਕਹਿੰਦੇ ਕਿ ਕਮਲ ਕੌਰ ਕੋਈ ਬੀਬੀ ਹੈ ਅਤੇ ਜਿਹੜੀ ਕੋਈ ਇੰਸਟਾਗ੍ਰਾਮ 'ਤੇ ਕਾਫੀ ਕਹਿੰਦੇ ਫੇਮਸ ਸੀ, ਕਾਫੀ ਫੋਲੋਅਰ ਵਗੈਰਾ ਵੀ ਉਹਦੇ ਦੱਸ ਰਹੇ ਨੇ, ਸਾਢੇ ਤਿੰਨ ਪੌਣੇ ਚਾਰ ਲੱਖ ਫੋਲੋਅਰਸ ਵੀ ਸੀਗੇ। ਅਤੇ ਇਹ ਇਹ ਕੀ ਘਟਨਾ ਵਾਪਰ ਗਈ, ਕੀ ਕਮਾਲ ਹੋ ਗਿਆ? ਇਸ ਤਰ੍ਹਾਂ ਕਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਹੈਰਾਨ ਹੀ ਕਰ ਦਿੰਦੀਆਂ ਨੇ?
ਵੇਖੋ, ਕਮਲ ਕੌਰ ਉਹਦਾ ਬਾਅਦ ਚ ਰੱਖਿਆ ਨਾਂ ਹੈ, ਉਹਦਾ ਨਾਂ ਕੰਚਨ।
ਜੀ। ਹੂੰ।
ਕੁਝ ਲੋਕ ਕੰਚਨ ਕੁਮਾਰੀ ਕਹਿੰਦੇ ਆ, ਅਸਲ ਦੇ ਵਿੱਚ ਕੰਚਨ ਤਿਵਾੜੀ ਆ ਸ਼ਾਇਦ ਉਹ।
ਹੂੰ।
ਤੇ ਤਿਵਾੜੀ ਤੁਹਾਨੂੰ ਪਤਾ ਹੀ ਹੈ, ਜਿਹੜਾ ਸਰਨੇਮ ਆ ਜ਼ਿਆਦਾਤਰ ਆਪਣੇ ਪ੍ਰਵਾਸੀਆਂ ਦਾ ਹੁੰਦਾ ਹੈ।
ਜੀ।
ਲੁਧਿਆਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਮਿਲ ਜਾਣਗੇ। ਲੁਧਿਆਣੇ ਕਿਉਂ, ਇਨਫੈਕਟ ਤੁਹਾਨੂੰ ਪਤਾ ਨਾ ਸਾਡੀ ਤਕਨੀਕੀ ਟੀਮ 'ਚ ਵੀ ਇੱਕ ਇਸ ਤਰ੍ਹਾਂ ਦਾ ਹੈ ਮੁੰਡਾ ਜਿਹਦਾ ਪਰਿਵਾਰ ਯੂਪੀ ਤੋਂ ਇੱਥੇ ਆਇਆ ਹੋਇਆ, ਤੇ ਉਸ ਤੋਂ ਬਾਅਦ ਉਹ ਇੱਥੇ ਪੰਜਾਬੀਅਤ ਦੇ ਵਿੱਚ ਹੀ ਰਮ ਗਏ, ਪੀੜ੍ਹੀਆਂ ਹੋ ਗਈਆਂ ਮਤਲਬ।
ਹੂੰ ਹੂੰ। ਜੀ। ਹੂੰ ਹੂੰ। ਜੀ।
ਯਾਨੀ ਇਸ ਤਰ੍ਹਾਂ ਦੇ ਪਰਿਵਾਰ ਤੁਹਾਨੂੰ ਮਿਲ ਜਾਣਗੇ ਜੋ ਚਾਲੀ ਪੰਜਾਹ ਸਾਲਾਂ ਤੋਂ ਆਏ ਤੇ ਮੁੜ ਕੇ ਪੰਜਾਬੀ ਬਣ ਗਏ ਇੱਕ ਤਰ੍ਹਾਂ ਨਾਲ, ਤੇ ਪਰ ਉਹ ਸਰਨੇਮ ਨਾਲ ਰਹਿੰਦੇ ਆ।
ਪੰਜਾਬੀ ਬਣ ਗਏ, ਬਿਲਕੁਲ ਜੀ। ਹੂੰ।
ਹੁੰਦਾ ਕੀ ਆ ਕਿ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ 'ਚ ਵੀ ਇੱਕ ਦਸਤੂਰ ਹੈ। ਅੱਜ ਪੂਰਾ ਟੌਪ ਦਾ ਜਿਹੜਾ ਸਿੰਗਰ ਹੈ ਇੱਕ ਮੁੰਡਾ, ਉਹ ਆਪਦੇ ਨਾਲ ਜੱਟ ਗੋਤ ਲਾਉਂਦਾ ਹੈ,
ਹੂੰ।
ਠੀਕ ਹੈ ਜੀ, ਜਦ ਕਿ ਨਾਮ ਉਹਦਾ ਨਾਮ ਉਹਦਾ ਕੁਝ ਹੋਰ ਹੈ।
ਜੀ। ਹੂੰ। ਇਸ ਤਰ੍ਹਾਂ ਦੇ ਕਈ ਨਾਮ ਨੇ ਵੈਸੇ ਜਿਨ੍ਹਾਂ ਨੇ ਸਰਨੇਮ ਬਦਲ ਲਏ।
ਸਰ ਉਹ ਉਹਦੇ 'ਚ ਇੱਕ ਬਹੁਤ ਵੱਡਾ ਲੌਜਿਕ ਹੈ।
ਹੂੰ।
ਫਿਲਮ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੱਟ ਗੋਤ ਜਾਂ ਜੱਟ ਨਾਮ ਬਹੁਤ ਮਾਇਨੇ ਰੱਖਦਾ ਹੈ।
ਜੀ ਬਿਲਕੁਲ।
ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ।
ਪੰਜਾਬੀ ਮਿਊਜ਼ਿਕ ਇੰਡਸਟਰੀ ਜੱਟ ਅਤੇ ਉੱਧਰ ਜਿਵੇਂ ਆਪਾਂ ਬਾਲੀਵੁੱਡ ਦੇ ਵਿੱਚ ਖਾਨ ਨਾਮ ਜਿਵੇਂ ਚੱਲਦੇ ਰਹੇ।
ਬਿਲਕੁਲ ਬਿਲਕੁਲ ਜੀ, ਹਾਂਜੀ, ਉਹ ਉਦੋਂ ਰੱਖੇ ਗਏ ਖਾਨ ਨਾਮ ਵੀ ਰੱਖੇ ਗਏ।
ਹੂੰ।
ਅੱਜ ਕੱਲ੍ਹ ਤੇ ਖਾਨ ਨਾਮਾਂ ਦੇ ਨਾਲ ਕੁਝ ਲੋਕਾਂ ਨੂੰ ਖਾਸੀ ਚੜਿਆ, ਸਮਾਂ ਬਦਲਦਾ ਦੌਰ ਆ।
ਜੀ। ਹੂੰ।
ਤਾਂ ਇਸ ਬੀਬੀ ਦਾ ਨਾਮ ਜਿਹੜਾ ਹੈ ਨਾ, ਉਹ ਕੰਚਨ ਤਿਵਾੜੀ ਸੀ ਸ਼ਾਇਦ।
ਜੀ।
ਇਹ ਹਾਲੇ ਤੱਕ ਵਿਆਹੀ ਨਹੀਂ। ਮੈਂ ਤੁਹਾਨੂੰ ਇੱਕ ਦਿਨ ਲੰਮਾ ਚੌੜਾ ਵਿਸਥਾਰ ਦੱਸਿਆ ਸੀਗਾ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਫੇਮ ਮਿਲਦੇ ਨੇ।
ਹੂੰ।
ਡਜ਼ਨਟ ਮੈਟਰ ਉਹ ਕੀ ਕਰਕੇ ਫੇਮ ਹਾਸਲ ਕਰਦੇ ਆ, ਕਿਉਂਕਿ ਇੱਥੇ ਤੇ ਯੱਬਲੀਆਂ ਮਾਰਨ ਨੂੰ ਵੀ ਫੇਮ ਮਿਲ ਜਾਂਦਾ ਹੈ ਜੀ।
ਜੀ ਬਿਲਕੁਲ। ਹੂੰ।
ਤੇ ਮੈਂ ਤੁਹਾਨੂੰ ਅਗਲੀ ਕਹਾਣੀ ਦੱਸੀ ਸੀਗੀ। ਅੱਜ ਵੀ ਜਦੋਂ ਅਸੀਂ ਦੋ ਭਰਾ ਗੱਲਾਂ ਕਰ ਰਹੇ ਸੀਗੇ ਆਪਸ ਦੇ ਵਿੱਚ, ਤਾਂ ਮੈਂ ਇਹੀ ਚੀਜ਼ ਛੋਈ ਸੀਗੀ ਕਿ ਬਈ ਇਹ ਕਮਾਈ ਦੀ ਜਿਹੜੀ ਲੱਤ ਹੈ ਨਾ ਇੱਥੋਂ, ਇਹ ਬੜੀ ਖਤਰਨਾਕ ਜੇ।
ਹੂੰ। ਜੀ ਬਿਲਕੁਲ।
ਸੋਸ਼ਲ ਮੀਡੀਆ ਤੇ ਜਿਹੜੀ ਕਮਾਈ ਆ ਮਾੜੀ ਨਹੀਂ ਹੈ।
ਹੂੰ।
ਮੈਂ ਵੀ ਤੇ ਇੱਥੋਂ ਹੀ ਖਾਂਦਾ, ਤੁਸੀਂ ਵੀ ਤੇ ਇੱਥੋਂ ਖਾਂਦੇ ਹੋ, ਸਾਡੀ ਟੀਮ ਸਾਰੀ ਇੱਥੋਂ ਹੀ ਖਾਂਦੀ ਹੈ ਬਿਲਕੁਲ।
ਜੀ ਜੀ। ਬਿਲਕੁਲ, ਰੁਜ਼ਗਾਰ ਸਭ ਦਾ ਕਾਰੋਬਾਰ ਇੱਥੋਂ ਚੱਲਦਾ।
ਪਰ ਇਹਦੇ ਵਿੱਚ ਜਦੋਂ ਹਵਸ ਆ ਜਾਂਦੀ ਹੈ, ਹੋਰ ਵੱਧ ਜਾਵੇ ਹੋਰ ਵੱਧ ਜਾਵੇ, ਬਹੁਤ ਔਖਾ ਹੋ ਜਾਂਦਾ ਬੰਦਾ।
ਹੂੰ। ਜੀ।
ਤਾਂ ਚਲੋ ਇਸ ਬੀਬੀ ਨੇ ਜਿਹੜਾ ਰਸਤਾ ਚੁਣਿਆ ਉਹ ਹੁਣ ਤੁਹਾਡੇ ਸਾਹਮਣੇ ਆ।
ਹੂੰ।
ਅੱਜ ਕਿਤੇ ਬੈਠੇ ਸਾਂ ਅਸੀਂ ਤੇ ਉੱਥੇ ਇਹ ਖਬਰ ਕਿਸੇ ਨੇ ਆ ਕੇ ਸੁਣਾਈ। ਅਸੀਂ ਚਾਰ ਪੰਜ ਜਣੇ ਸੀ, ਮੈਂ ਨੋਟ ਕਰ ਰਿਹਾ ਸੀ ਗੱਲ।
ਜੀ।
ਤਾਂ ਉੱਥੇ ਮੈਂ ਦੇਖ ਰਿਹਾ ਸੀ ਕਿ ਪੰਤਾਲੀ ਪੰਜਾਹ ਸਾਲ ਦਾ ਇੱਕ ਵਿਅਕਤੀ ਬੈਠਾ, ਉਹ ਦੂਜੇ ਖਬਰ ਸੁਣਾਉਣ ਵਾਲੇ ਨੂੰ ਪੁੱਛ ਰਿਹਾ ਸੀ, ਉਹ ਜਿਹਦੇ ਇੱਥੇ ਟੈਟੂ।
ਹੂੰ।
ਤੁਸੀਂ ਸੋਚ ਕੇ ਦੇਖੋ।
ਉਹ ਦੇਖਣ ਵਾਲਿਆਂ ਦਾ ਨਜ਼ਰੀਆ ਵੀ ਉਸੇ ਤਰ੍ਹਾਂ ਦਾ ਤੇ ਦਿਖਾਉਣ ਵਾਲਿਆਂ ਦਾ ਵੀ।
ਨਹੀਂ ਨਹੀਂ ਸਰ, ਮਤਲਬ ਹੈ ਕਿ ਜਿਹੜਾ ਇਸ ਤਰ੍ਹਾਂ ਦਾ ਠਰਕ ਪੁਣੇ ਵਾਲਾ ਕੰਟੈਂਟ ਆ, ਉਹ ਲੋਕ ਦੇਖਦੇ ਨੇ।
ਹੂੰ।
ਮੈਂ ਆਹ ਸ਼ਬਦ ਨਹੀਂ ਇਸਤੇਮਾਲ ਕਰਦਾ ਇਹ ਜੀ ਵੈਲਗਰ ਅਸ਼ਲੀਲ, ਇਹ ਠਰਕੀ ਕੰਟੈਂਟ ਹੁੰਦਾ।
ਜੀ। ਹੂੰ।
ਕੋਈ ਮੁੰਡਾ ਬਣਾਈ ਜਾਂਦਾ, ਕੋਈ ਜਨਾਨੀ ਬਣਾਈ ਜਾਂਦੀ ਹੈ, ਇਹ ਚੱਲਦਾ ਦੌਰ, ਇਹ ਵੀ ਸੌਦਾ ਵਿਕਦਾ ਹੈ।
ਜੀ। ਹੂੰ।
ਠੀਕ ਹੈ ਜੀ। ਫੇਸਬੁੱਕ ਤੇ ਦੇਖੋਗੇ ਤੇ ਤੁਹਾਨੂੰ ਬੜੇ ਸਿਆਣੇ ਸਿਆਣੇ ਕਮੈਂਟ ਵੇਖਣ ਨੂੰ ਮਿਲਣਗੇ, ਪਰ ਫੋਨਾਂ 'ਚ ਕੀ ਆ, ਮੈਂ ਅੱਗੇ ਕਹਿੰਦਾ ਹੁੰਦਾ ਕਿ ਕਿਰਦਾਰ ਅਸਲ 'ਚ ਫੋਨ 'ਚ ਕੈਦ ਹੁੰਦਾ।
ਹੂੰ, ਬਿਲਕੁਲ।
ਆਪਦਾ ਫੋਨ ਦੋ ਘੰਟੇ ਦੇ ਦਿਓ, ਠੀਕ ਹੈ, ਤੁਹਾਡਾ ਪਤਾ ਲੱਗ ਜਾਏਗਾ।
ਹੂੰ। ਸੱਚੀ ਗੱਲ।
ਵਿਕੇ ਹੋਏ ਫੋਨ ਦੇ ਵਿੱਚੋਂ ਵੀ ਤੁਹਾਡਾ ਕਿਰਦਾਰ ਨਿਕਲ ਆਏਗਾ।
ਹੂੰ।
ਤਾਂ ਗੱਲ ਇਹ ਆ ਕਿ ਇਹ ਜਿਹੜੀ ਹੈਗੀ ਆ ਕੰਚਨ ਤਿਵਾੜੀ ਜਿਹੜੀ ਆ, ਇਹ ਚਲੋ ਇਸ ਪਾਸੇ ਹੋ ਤੁਰੀ ਤੇ ਇਹਨੂੰ ਮਸ਼ਹੂਰੀ ਕਹਿ ਲਓ, ਬਦਨਾਮੀ ਕਹਿ ਲਓ, ਪ੍ਰਸਿੱਧੀ ਕਹਿ ਲਓ, ਜੋ ਮਰਜ਼ੀ ਆ, ਇਹਦੀ ਸਰਗਰਮੀ ਨੇ ਇਹਦੀ ਕਮਾਈ ਵਧਾਈ, ਜਾਣ ਪਛਾਣ ਵਧਾਈ, ਇਹ ਫਿਰ ਉਸ ਪਾਸੇ ਨੂੰ ਤੁਰਦੀ ਗਈ ਤੇ ਤੁਰਦੀ ਗਈ।
ਜੀ। ਹੂੰ। ਹੂੰ।
ਪਰ ਘਰ ਜਿਹੜਾ ਇਹਦਾ ਉਹ ਬਹੁਤ ਕਹਿੰਦੇ ਕਿ ਮਾੜਾ ਹੈ।
ਜੀ।
ਦੋ ਭਰਾ ਆ, ਪੰਜ ਦਸ ਹਜ਼ਾਰ ਦੀ ਜੌਬ ਕਰਦੇ ਆ, ਉਹਨਾਂ ਦੀਆਂ ਗਾਂਹ ਚਾਰ ਪੰਜ ਬੱਚੀਆਂ, ਇੱਕ ਭੈਣ ਆ, ਪਿਓ ਇਹਦਾ ਮਰ ਗਿਆ, ਮਾਂ ਇਹਦੀ ਬਿਰਧ ਆ।
ਹੂੰ। ਜੀ।
ਮਤਲਬ ਕਿ ਪਰਿਵਾਰ ਕੋਈ ਜ਼ਿਆਦਾ ਖੁਸ਼ਹਾਲ ਨਹੀਂ ਹੈ।
ਹੂੰ।
ਤਾਂ ਚਲੋ ਜਿੱਦਾਂ ਕਿੱਦਾਂ ਇੱਥੋਂ ਤੱਕ ਆ ਗਈ। ਹੁਣ ਹੁੰਦਾ ਕੀ ਆ ਕਿ ਜਿੰਨੀ ਕੁ ਜਾਣਕਾਰੀ ਉੱਥੋਂ ਅਸੀਂ ਇਕੱਤਰ ਕੀਤੀ ਆ ਕਿ ਦਰਅਸਲ ਇਹ ਕਾਰ ਜਿਹੜੀ ਹੈ ਨਾ, ਇਹ ਖਲੋਤੀ ਆ ਇੱਥੇ ਆ ਕੇ ਲਗਭਗ ਮੰਗਲਵਾਰ ਦੇ ਆਸ-ਪਾਸ, ਤੇ ਇਹ ਅੱਜ ਨਹੀਂ ਮਿਲੀ ਡੈੱਡ ਬੋਡੀ।
ਜੀ।
ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਇਹ ਡੈੱਡ ਬੋਡੀ ਕੱਲ ਦੇਰ ਸ਼ਾਮ ਮਿਲ ਗਈ ਸੀ।
ਹੂੰ। ਜੀ ਹਾਂ, ਕੱਲ੍ਹ ਦੀ ਖਬਰ ਇਹ ਥੋੜ੍ਹੀ ਪਹਿਲਾਂ ਆਉਣ ਲੱਗੀ ਸੀ।
ਖਬਰ ਅੱਜ ਟ੍ਰੈਂਡ ਕੀਤੀ ਹੈ ਨਾ, ਡੈੱਡ ਬੋਡੀ ਕੱਲ ਮਿਲੀ ਸੀ, ਮੰਗਲ ਇੱਕ, ਬੁੱਧ ਦੋ, ਵੀਰ ਤਿੰਨ, ਤੀਜੇ ਦਿਨ ਮਿਲੀ ਹੈ।
ਜੀ। ਹੂੰ, ਤੀਜੇ ਦਿਨ।
ਹੁਣ ਜਦੋਂ ਬੰਦ ਕਾਰ ਦੇ ਵਿੱਚ ਡੈੱਡ ਬੋਡੀ ਇਸ ਇਲਾਕੇ 'ਚ, ਜਿਹੜਾ ਇਸ ਵੇਲੇ ਇੰਡੀਆ 'ਚੋਂ ਸਭ ਤੋਂ ਗਰਮ ਇਲਾਕਾ ਹੈ ਬਠਿੰਡਾ ਗੰਗਾ ਨਗਰ, ਉਹ ਡੈੱਡ ਬੋਡੀ ਤੇ ਪਿਘਲ ਜਾਏਗੀ ਇੱਕ ਤਰ੍ਹਾਂ ਨਾਲ, ਗਲ ਜਾਏਗੀ।
ਹੂੰ। ਬਿਲਕੁਲ, ਕਾਰਾਂ ਵੈਸੇ ਵੀ ਬੰਦ ਹੋ ਗਈ ਕਾਰ ਤੇ ਉਹ ਤਾਂ।
ਉਹ ਫਿਰ ਜਿਹੜਾ ਫਲੂਇਡ ਜਿਹਾ ਸੀਗਾ ਨਾ, ਉਹ ਥੱਲੇ ਆਇਆ ਕਾਰ ਚੋਂ ਰਿਸ ਰਿਸ ਕੇ।
ਹੂੰ। ਜੀ।
ਉਹ ਜਦੋਂ ਰਿਸ ਕੇ ਆਇਆ ਤੇ ਉੱਥੇ ਮੱਖੀਆਂ ਬੈਠਣੀਆਂ ਸਟਾਰਟ ਹੋ ਗਈਆਂ, ਬਦਬੂ ਆਉਣੀ ਸਟਾਰਟ ਹੋ ਗਈ।
ਹੂੰ।
ਫਿਰ ਲੋਕਾਂ ਦਾ ਧਿਆਨ ਗਿਆ ਤੇ ਉਹ ਤੋਂ ਬਾਅਦ ਇਹ ਜਿਹੜੇ ਸਹਾਰਾ ਵਾਲੇ ਆ, ਸ਼ਾਇਦ ਬਠਿੰਡੇ ਹੈਗਾ ਨਾ ਸਹਾਰਾ ਜਨ ਕਲੱਬ ਸ਼ਾਇਦ, ਇਹ ਵਲੰਟੀਅਰ ਉੱਥੇ ਗਏ ਨੇ, ਇਹ ਜਾ ਕੇ ਬਹੁਤ ਸੇਵਾ ਕਰਦੇ ਆਪਣੇ ਏਰੀਏ ਦੇ ਵਿੱਚ।
ਹਾਂਜੀ, ਸਹਾਰਾ ਕਲੱਬ ਜੀ, ਬਿਲਕੁਲ। ਹੂੰ। ਬਿਲਕੁਲ ਜੀ।
ਇਹਨਾਂ ਨੇ ਫਿਰ ਜਾ ਕੇ ਦੇਖਿਆ ਕਿ ਗੱਡੀ 'ਚ ਡੈੱਡ ਬੋਡੀ ਆ। ਫਿਰ ਇਹਦਾ ਲੌਕ ਖੋਲ੍ਹਿਆ, ਪੱਟਿਆ ਹੋਊਗਾ, ਖੋਲ੍ਹਣਾ ਤਾਂ ਕੀ ਸੀ।
ਹੂੰ। ਜੀ ਜੀ।
ਉਹ ਤੋਂ ਬਾਅਦ ਇਹ ਡੈੱਡ ਬੋਡੀ ਪੁਲਿਸ ਦੀ ਕਸਟਡੀ 'ਚ ਚਲੇ ਗਈ।
ਹੂੰ।
ਜਦੋਂ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈ ਡੈੱਡ ਬੋਡੀ, ਹੁਣ ਜਿਵੇਂ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਵਾਕਿਆ, ਆਹ ਹਕੀਕੀ ਹੈ, ਮੈਂ ਜਿਹੜੀ ਤੁਹਾਨੂੰ ਦੱਸਿਆ ਕਿ ਜਦੇ ਹੀ ਨਾਲ ਦੇ ਨਾਲ ਉਸ ਵਿਅਕਤੀ ਨੇ ਦੂਜੇ ਨੂੰ ਪੁੱਛਿਆ ਕਿ ਜਿਹਦੇ ਇੱਥੇ ਟੈਟੂ ਹੈ, ਤਾਂ ਸਮਝ ਲਓ ਕਿ ਮੇਨ ਪਛਾਣ, ਡੈੱਡ ਬੋਡੀ ਤਾਂ ਗਲ ਗਈ ਹੋਏਗੀ, ਉਹ ਪਛਾਣ ਉਸ ਟੈਟੂ ਤੋਂ ਹੀ ਆਈ ਹੋਏਗੀ, ਠੀਕ ਹੈ ਨਾ?
ਜੀ ਜੀ ਬਿਲਕੁਲ, ਹਾਂ, ਇਸੇ ਤਰ੍ਹਾਂ ਹੀ ਹੈ ਗੱਲ ਇਹ। ਹੂੰ। ਜੀ।
ਜਿੱਥੇ ਉਹਦੀ ਪਛਾਣ ਇਸ ਤਰ੍ਹਾਂ ਦੀ ਸੀਗੀ ਕਿ ਮੈਂ ਖੁਦ ਦੇਖਿਆ, ਮਤਲਬ ਕਿ ਮੇਰੇ ਸਾਹਮਣੇ ਇਹ ਗੱਲ ਹੋਈ ਹੈ।
ਹੂੰ। ਜੀ। ਹੂੰ।
ਤਾਂ ਮਤਲਬ ਡੈੱਡ ਬੋਡੀ ਦੀ ਪਛਾਣ ਹੋ ਗਈ, ਕਨਫਰਮ ਹੋ ਗਿਆ, ਅਸੀਂ ਵੀ ਕਨਫਰਮ ਕਰਵਾਇਆ, ਕਿਉਂਕਿ ਪਹਿਲਾਂ ਇਹ ਖਬਰ ਜਦੋਂ ਸਵੇਰੇ ਚੱਲੀ ਆ, ਕਨਫਰਮੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ।
ਹੂੰ। ਬਿਲਕੁਲ ਜੀ ਬਿਲਕੁਲ।
ਤਾਂ ਉੱਥੋਂ ਸਾਨੂੰ ਕਨਫਰਮ ਕਰਕੇ ਦਿੱਤਾ ਕਿਸੇ ਨੁਮਾਇੰਦੇ ਦੇ ਸੁਪੁੱਤਰ ਨੇ। ਚਲੋ, ਉਹ ਤੋਂ ਬਾਅਦ ਫਿਰ ਗੱਲ ਜਿਹੜੀ ਆ ਉਹ ਹੁਣ ਤੁਹਾਡੇ ਸਾਹਮਣੇ ਆ ਸੋਸ਼ਲ ਮੀਡੀਆ ਤੇ, ਲੋਕ ਕਮੈਂਟ ਕਰ ਰਹੇ ਆ ਕਿ ਚੰਗਾ ਹੋਇਆ ਦਾ ਨਿਬੜ ਗਿਆ, ਫਲਾਂ ਢਮਕਾ।
ਹੂੰ।
ਚਲੋ ਅਸੀਂ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਬਾਈ, ਪਰ ਹੁਣ ਇਹਦੇ ਵਿੱਚ ਵੱਡਾ ਪੇਚ ਜਾਂ ਵੱਡੀ ਗੁੰਝਲ ਇਹੋ ਆ ਕਿ ਭਾਈ ਵਾਕਿਆ ਕਿਵੇਂ ਵਾਪਰਿਆ, ਇਹ ਵਾਕਿਆ ਜਿਹੜਾ ਹੋਇਆ,
ਹੂੰ। ਜੀ। ਹੂੰ।
ਕਿਉਂਕਿ ਘਰੋਂ ਇਹ ਤੁਰੀ ਆ ਬਠਿੰਡੇ ਪ੍ਰਮੋਸ਼ਨ ਦਾ ਕਹਿ ਕੇ, ਹੁਣ ਆਈ ਕਿਹਦੇ ਨਾਲ ਆ, ਇਹ ਇੱਕ ਵੱਡਾ ਸਵਾਲ ਆ।
ਹੂੰ। ਜੀ।
ਸੀਸੀਟੀਵੀ ਬਾਰੇ ਸੀਸੀਟੀਵੀ ਬਾਰੇ ਕਹਿ ਰਹੇ ਨੇ ਕਿ ਉਹਦੀ ਚੈਕਿੰਗ ਹੁਣ ਸ਼ੁਰੂ ਹੋ ਚੁੱਕੀ ਆ, ਕੌਣ ਲੈ ਕੇ ਆਇਆ, ਕੱਲੀ ਆਈ ਆ, ਕੀ ਹਿਸਾਬ ਕਿਤਾਬ
ਹਾਂ, ਇੱਕ ਗੱਡੀ ਖੜਾਉਂਦੇ ਬੰਦੇ ਦੀ ਫੋਟੋ ਜ਼ਰੂਰ ਦਿਖਾ ਰਹੇ ਨੇ ਅਜੇ, ਪਰ ਉਹ ਅਜੇ ਕਨਫਰਮ ਹੋਣੀ ਬਾਕੀ।
ਪਤਾ ਲੱਗਦਾ। ਕਈ ਵਾਰ ਬਾਈ ਇਹ ਵੀ ਹੋ ਸਕਦਾ ਨਾ, ਅੱਜ ਕੱਲ੍ਹ ਬੰਦ ਗੱਡੀ 'ਚ ਕੋਈ ਖਾਣ ਪਾਣ ਦਾ ਵੀ ਚੱਲਦਾ ਕੰਮ, ਬਈ ਇਹ ਵੀ ਕੁਝ ਨਹੀਂ ਹੈ।
ਹੂੰ। ਜੀ।
ਦੂਜੀ ਚੀਜ਼ ਕਿ ਜਿਸ ਨਾਲ ਆਈ ਹੈ ਕਿ ਉਹ ਉਹੀ ਕਰ ਗਿਆ।
ਹੂੰ।
ਹਾਂ, ਥ੍ਰੈਟ ਥਰੂਟ ਵਾਲਾ ਵੀ ਮਾਮਲਾ ਸੀ, ਪਰ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਨੇ ਮੈਨੂੰ ਉਹ ਐਂਗਲ ਘੱਟ ਲੱਗਦਾ।
ਜੀ।
ਕੋਈ ਲੈਣ ਦੇਣ, ਕੋਈ ਇਹਦਾ ਨਜ਼ਦੀਕੀ ਸਾਥੀ, ਠੀਕ ਹੈ ਨਾ ਜੀ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਹੁਣ ਇਹੀ ਇੱਕ ਰਾਜ਼ ਰਹਿ ਗਿਆ ਕਿ ਇਹ ਇੱਥੇ ਆਈ ਤੇ ਆਈ ਕਿਹਦੇ ਨਾਲ, ਆਈ ਕਿਸ ਮਕਸਦ ਦੇ ਨਾਲ, ਆਦੇਸ਼ ਦੀ ਪਾਰਕਿੰਗ 'ਚ ਕਾਰ ਚਲੇ ਕਿੱਦਾਂ ਗਈ ਤੇ ਇਹਦੇ ਨਾਲ ਹੋਇਆ ਕੀ।
ਹੂੰ। ਹੂੰ। ਜੀ।
ਇਹ ਤਿੰਨ ਚਾਰ ਸਵਾਲ ਆ। ਹੁਣ ਪੋਸਟਮਾਰਟਮ ਹੋਵੇਗਾ, ਉਹਦੇ 'ਚ ਮੌਤ ਦਾ ਕਾਰਨ ਆਊਗਾ, ਫਿਰ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਖੰਗਾਲੀ ਜਾਏਗੀ, ਕਿਉਂਕਿ ਉੱਥੇ ਪੁੱਛੋ, ਮੈਂ ਤੇ ਅਕਸਰ ਜਾਂਦਾ ਰਹਿੰਦਾ ਜੀ, ਹਫ਼ਤੇ 'ਚ ਇੱਕ ਦੋ ਗੇੜੇ ਹੁੰਦੇ ਆ ਉੱਥੇ, ਤਾਂ ਕਹਿ ਲਓ ਕਿ ਸੀਸੀਟੀਵੀ ਕੈਮਰਿਆਂ ਦਾ ਨੈਟਵਰਕ ਹੈ ਜੀ, ਉਹ ਜਿਹੜਾ ਦੋ ਤਿੰਨ ਕਿਲੋਮੀਟਰ ਦਾ ਏਰੀਆ ਹੈ, ਉੱਥੋਂ ਤੁਸੀਂ ਨਹੀਂ ਨਜ਼ਰ ਤੋਂ ਬਚ ਸਕਦੇ।
ਕਾਰਨ ਆਏਗਾ ਬਿਲਕੁਲ। ਹੂੰ। ਜੀ ਜੀ ਜੀ। ਹੂੰ। ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ। ਕਿਉਂਕਿ ਉਹ ਏਰੀਆ ਕਹਿ ਲਓ ਕਿ ਹਾਂ, ਪੌਸ਼ ਏਰੀਆ ਬਣ ਗਿਆ, ਬਹੁਤ ਜ਼ਿਆਦਾ ਵਿਕਸਿਤ ਏਰੀਆ।
ਤੇ ਤਾਂ ਬਿਲਕੁਲ ਬਹੁਤ ਡਿਵੈਲਪ ਏਰੀਆ, ਤਾਂ ਉਹ ਕਿਤੇ ਨਾ ਕਿਤੇ ਉਹ ਇੱਕ ਸਾਈਡ ਤੇ ਤੁਹਾਨੂੰ ਪਤਾ ਟੋਲ ਵੀ ਹੈ ਤੇ ਦੂਜੀ ਸਾਈਡ ਤੇ ਵੀ ਹੈ, ਯਾਨੀ ਉਧਰ ਬੱਲੂਆਣੇ ਵਾਲੀ ਸਾਈਡ ਤੇ ਵੀ ਹੈਗੇ, ਹਾਂਜੀ, ਗੋਨਿਆਣੇ ਵਾਲੀ ਸਾਈਡ ਤੇ ਵੀ ਤੁਸੀਂ ਦੇਖੋਗੇ ਤਾਂ ਟੋਲ ਹੈ, ਆਲੇ ਦੁਆਲੇ ਟੋਲ ਵੀ ਆ ਉੱਥੇ।
ਜੀ। ਹੂੰ। ਜੀ ਜੀ। ਉਹ ਕਹਿ ਲਓ ਕਿ ਇੱਕ ਜਗ੍ਹਾ ਉਹ ਇੰਨੀ ਕੁ ਜੇ ਆਪਾਂ ਵੇਖੀਏ ਪੰਜ ਚਾਰ ਕਿਲੋਮੀਟਰ ਦਾ, ਹਾਂ। ਹੂੰ। ਜੀ ਜੀ।
ਸੋ ਇਸ ਕਰਕੇ ਉਹ ਤਾਂ ਪਤਾ ਲੱਗ ਜਾਊਗਾ ਤੇ ਦੇਖਦੇ ਆ ਕੀ ਬਣਦਾ।
ਬਿਲਕੁਲ।
ਪਰ ਕਮਾਲ ਦੀ ਗੱਲ ਇਹ ਆ ਕਿ ਇਹ ਖਬਰ ਅੱਜ ਇਸ ਤਰ੍ਹਾਂ ਦੀ ਖਬਰ ਬਣੀ ਆ ਕਿ ਮਤਲਬ ਮੈਂ ਦੇਖ ਰਿਹਾ ਸੀਗਾ ਕਿ ਮੇਨ ਸਟ੍ਰੀਮ ਸੋਸ਼ਲ ਮੀਡੀਆ ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਨਹੀਂ ਹੈ ਸੁਖਮ ਸਾਹਿਬ ਜਿਹਦੇ ਤੇ ਖਬਰ ਟ੍ਰੈਂਡ ਨਹੀਂ ਕੀਤੀ।
ਹੂੰ। ਜੀ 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 ਬਿਲਕੁਲ।
ਇਹਦਾ ਮਤਲਬ ਹੈ ਕਿ ਜੋ ਮਰਜ਼ੀ ਹੈ, ਠੀਕ ਹੈ, ਪਸੰਦ ਨਾ ਪਸੰਦ ਤੁਹਾਡੀ ਹੈ, ਪਰ ਕਿਸੇ ਵੀ ਤਰੀਕੇ ਨਾਲ ਜੇ ਕੋਈ ਸੋਸ਼ਲ ਮੀਡੀਆ ਤੇ ਪ੍ਰਸਿੱਧ ਹੋ ਗਿਆ
ਹੂੰ। ਹੂੰ।
ਬਈ ਉਹਨੂੰ ਮਤਲਬ ਬਹੁਤ ਕੁਝ ਮਿਲਦਾ, ਪੈਸਾ ਮਿਲਦਾ, ਸਭ ਕੁਝ ਮਿਲਦਾ।
ਜੀ।
ਤੇ ਉਸ ਤੋਂ ਬਾਅਦ ਕਈ ਵਾਰ ਮੌਤ ਤੋਂ ਬਾਅਦ ਫਿਰ ਤੁਹਾਨੂੰ ਉਹਨਾਂ ਲੋਕਾਂ 'ਚ ਬਹੁਤ ਸਾਰੇ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਮੌਜੂਦ ਹੁੰਦੇ ਲਾਹਨਤ ਵੀ ਪਾਉਂਦੇ ਨੇ।
ਹੂੰ। ਜੀ, ਬਿਲਕੁਲ। ਪਹਿਲਾਂ ਤੁਹਾਡੇ ਵੇਖਣ ਵਾਲੇ ਹੁੰਦੇ ਨੇ, ਫਿਰ ਉਹ ਲਾਹਨਤਾਂ ਪਾਉਣ ਵਾਲੇ ਹੁੰਦੇ ਨੇ।
ਇਹ ਇਹ ਬਿਲਕੁਲ ਦੇਖੋ, ਮੈਂ ਇੱਕ ਗੱਲ ਕਹਿਣਾ, ਉਹ ਕਹਿੰਦੇ ਨਾ ਕਿ ਵੀ ਇੱਕ ਨਾ ਮੈਂ ਸੋਨੂ ਦਾ ਸੁਣਿਆ ਸੀਗਾ, ਸ਼ਾਇਦ ਸੋਨੂ ਸੂਦ ਨੇ ਕਿਹਾ ਸੀ ਇੱਕ ਵਾਰੀ, ਕਹਿੰਦਾ ਕਿ ਜੇ ਤੁਹਾਡਾ ਕਰੈਕਟਰ ਜਾਨਦਾਰ ਹੋਏਗਾ ਨਾ, ਜਨਾਜ਼ਾ ਸ਼ਾਨਦਾਰ ਹੋਏਗਾ।
ਹੂੰ। ਬੇਸ਼ੱਕ।
ਸਰ ਮੈਂ ਇੱਕ ਚੀਜ਼ ਮੰਨਦਾ, ਚਲੋ ਮੈਂ ਇਸ ਬੀਬੀ ਬਾਰੇ ਨਹੀਂ ਕੁਛ ਕਹਾਂਗਾ ਕਿਸੇ ਦੀ, ਮੈਂ ਤੁਹਾਨੂੰ ਵੈਸੇ ਵੀ ਆਪਣੇ ਬਾਰੇ ਦੱਸ ਦੱਸਦਾ ਹੁੰਦਾ ਕਿ ਮੈਂ ਕਦੇ ਸਿਵੇ ਫਰੋਲਣ 'ਚ ਯਕੀਨ ਨਹੀਂ ਰੱਖਦਾ ਕਿ ਜਿਉਂਦਾ ਬੰਦਾ ਹੋਵੇ ਨਾ ਉਹ ਆਪਦੀ ਗੱਲ ਸਾਹਮਣੇ ਰੱਖੇ।
ਜੀ। ਬਿਲਕੁਲ ਜੀ, ਵੈਸੇ ਵੀ ਕਿਸੇ ਦੀ ਨਿੱਜੀ ਜ਼ਿੰਦਗੀ ਤੇ। ਹੂੰ।
ਸਾਡਾ ਇਹਨਾਂ ਲੋਕਾਂ 'ਚ ਇੰਟਰਸਟ ਵੀ ਇੰਨਾ ਨਹੀਂ ਹੁੰਦਾ, ਜੋ ਵੀ ਕਰਦਾ ਕਰੀ ਜਾਵੇ। ਪਰ ਇੱਕ ਕਮਾਈ ਹੁੰਦੀ ਹੈ ਤੁਹਾਡੇ ਜਿਉਂਦਿਆਂ ਦੀ, ਜੋ ਤੁਸੀਂ ਵੇਖਦੇ ਹੋ, ਸਾਂਭਦੇ ਹੋ, ਮਾਣਦੇ ਹੋ।
ਹੂੰ। ਜੀ।
ਇੱਕ ਕਮਾਈ ਹੁੰਦੀ ਹੈ ਜੋ ਤੁਸੀਂ ਦੇਖਦੇ ਨਹੀਂ, ਜੋ ਤੁਸੀਂ ਦੇਖ ਨਹੀਂ ਸਕਦੇ, ਦੁਨੀਆ ਦੇਖਦੀ ਹੈ ਕਿ ਉਹ ਕਮਾਈ ਕਿਸ ਤਰ੍ਹਾਂ ਦੀ ਹੈ।
ਹੂੰ। ਦੇਖ ਨਹੀਂ ਸਕਦੇ, ਦੁਨੀਆ ਵੇਖਦੀ ਫਿਰ ਕਈ ਵਾਰੀ। ਹੂੰ। ਜੀ।
ਸੋ ਕਮਾਈ ਦਾ ਸਾਧਨ ਚੁਣਨ ਲੱਗਿਆ ਇਹ ਗੱਲ ਯਾਦ ਰੱਖ ਲਿਓ, ਇਹ ਸਾਰਿਆਂ ਵਾਸਤੇ ਆ।
ਬਿਲਕੁਲ ਬਿਲਕੁਲ। ਇਹ ਬਹੁਤ ਥੋੜ੍ਹ ਥੋੜ੍ਹ ਚਿਰਾਂ ਸੋਚ ਕੇ ਨਹੀਂ ਚੱਲਣਾ ਚਾਹੀਦਾ।
ਠੀਕ ਹੈ, ਘਰਾਂ ਦੀਆਂ ਗਰੀਬੀਆਂ ਘਰਾਂ ਦੀਆਂ ਗਰੀਬੀਆਂ ਹੁੰਦੀਆਂ ਨੇ ਜੀ, ਅਸੀਂ ਵੀ ਗਰੀਬੀਆਂ 'ਚ ਉੱਠੇ, ਸਾਡੇ ਜਿੰਨੀ ਕਿੰਨੇ ਗਰੀਬੀ ਦੇਖੀ ਹੋਣੀ ਹੈ ਸਾਹਿਬ, ਠੀਕ ਹੈ ਨਾ ਜੀ।
ਹੂੰ। ਜੀ।
ਬਹੁਤ ਕਿੱਸੇ ਆ ਸਾਡੀ ਗਰੀਬੀ ਦੇ, ਬਹੁਤ ਮਤਲਬ ਹਾਲੇ ਵੀ ਕੋਈ ਅਮੀਰ ਨਹੀਂ ਹੈਗੇ, ਸ਼ਹਿਜ਼ਾਦੇ ਨਹੀਂ ਹੈਗੇ, ਪਰ ਕਿਸੇ ਨਾਲੋਂ ਘੱਟ ਵੀ ਨਹੀਂ ਹੈਗੇ।
ਹੂੰ। ਹੂੰ। ਪਰ ਚਲੋ ਇੱਕ ਉਹ ਦੌਰ ਜਿਹੜਾ ਹੁੰਦਾ ਨਾ।
ਪਰ ਗੱਲ ਇਹ ਆ ਕਿ ਬਿਲਕੁਲ, ਪਰ ਇਹ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਉਹਨੂੰ ਗਰੀਬੀ ਨੂੰ ਕਿਵੇਂ ਕੱਢਣਾ, ਠੀਕ ਹੈ ਨਾ।
ਹੂੰ। ਜੀ।
ਕਿਤੇ ਇਹ ਨਾ ਹੋਵੇ ਕਿ ਗਰੀਬੀ ਥੋੜ੍ਹੀ ਜਿਹੀ ਨਿਕਲ ਜਾਵੇ, ਸੁੱਖ ਸਹੂਲਤਾਂ ਮਿਲ ਜਾਣ, ਪਰ ਤੁਹਾਡਾ ਜਨਾਜ਼ਾ ਜਿਹੜਾ ਉਹ ਰੁਲ ਜਾਵੇ।
ਹੂੰ। ਬਿਲਕੁਲ।